ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਦੇ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਦੇ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ।
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ।
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ।
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ।
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ।
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ।
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ
ਪਾਰਕਿੰਗ ਦੇ ਚੁੱਕੇ ਹੋ ਰੇਹੜੀਆਂ ਪਿੱਛੇ ਕਰੋ ਫਿਰ ਵੀ ਕਿਸ ਤਰ੍ਹਾਂ ਦੇ ਪਹੁੰਚੇ ਹੋ ਕੀ ਮਾਮਲਾ ਹੈ?
ਇਹ ਅੱਜ ਫਿਰ ਸ਼ਿਕਾਇਤ ਪ੍ਰਾਪਤ ਹੋਈ ਸੀ ਪਬਲਿਕ ਵੱਲੋਂ ਵੀ ਤੇ ਬੱਸ ਕਨੈਕਟਰ ਡਰਾਈਵਰਾਂ ਵੱਲੋਂ ਵੀ ਕਿਉਂਕਿ ਰੇਹੜੀਆਂ ਕਾਊਂਟਰਸ ਦੇ ਅੱਗੇ ਲੱਗ ਗਏ ਤੇ ਕਾਊਂ- ਜਿਹੜੇ ਕਾਊਂਟਰਸ ਨੇ ਉਹਨਾਂ ਦੇ ਵੀ ਨਜਾਇਜ਼ ਕਬਜ਼ਾ ਕਰ ਲਿਆ ਸੀ ਇਹਨਾਂ ਨੇ ਤਾਂ ਕਰਕੇ ਰਿਮੂਵ ਕੀਤਾ ਗਿਆ।
ਸਰ ਇੱਕ ਬੰਦੇ ਨੇ ਤਾਂ ਆਪਦੀ ਦੁਕਾਨ ਪੂਰੀ ਸਜਾਈ ਹੋਈ ਹੈ ਪਿੱਛੇ ਉਹ ਕਿਹੜਾ ਕਿਹੜਾ ਸਮਾਨ ਸਾਰਾ ਕਬਜ਼ੇ 'ਚ ਲਿਆ ਗਿਆ ਹੈ?
ਅ, ਜਿੰਨਾ ਵੀ ਮੈਕਸਿਮਮ ਸਮਾਨ ਸੀ ਸਾਰਾ ਕਬਜ਼ੇ ਚ ਲੈ ਗਿਆ ਬਾਕੀ ਜਿਹੜੀ ਕਾਰਵਾਈ ਇਹਨਾਂ ਤੇ ਅਗਲੀ ਕਾਰਵਾਈ ਹੈ ਉਹ ਮੈਮ DC ਮੈਮ ਮਾਨਯੋਗ ਕਮਿਸ਼ਨਰ ਤੇ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।
ਵੀ ਸ਼ੈੱਡ ਬਣਾਵਾਂਗੇ ਪਰ ਅਜੇ ਨਹੀਂ ਬਣਾ ਰਹੇ, ਕੋਈ ਹੱਲ ਨਹੀਂ ਹੋਇਆ ਸਾਡਾ।
ਉਹ ਜੀ ਐਮੀ ਬ੍ਰਾਂਚ ਨੂੰ ਕਹਿ ਦਿੰਦੇ, ਉਹਨਾਂ ਦਾ ਕੰਮ ਹੈ ਸ਼ੈੱਡ ਹੀ ਪਾਉਣਾ ਹਾਊਸ ਛਾਂ ਵਾਸਤੇ।
ਹਾਂ, ਛਾਂ ਵਾਸਤੇ ਸਾਰੇ ਨੂੰ ਬਹਿਣ ਨੂੰ ਥਾਂ ਹੈ ਨਹੀਂ।
ਤੇ ਦੋਸਤੋ, ਆਪਦੀ ਸਮੱਸਿਆ ਜਿਹੜੀ ਹੈ ਉਹ ਡਰਾਈਵਰ ਕੰਡਕਟਰ ਹੈ ਜਿਹੜੇ ਉਹ ਦੱਸ ਰਹੇ ਹੈ।
ਜਾਂ ਕੇ ਨੂੰ ਲੋੜ।
ਇਹ ਲੋੜ ਤਾਂ ਦੋ ਤਿੰਨ ਵਾਰੀ ਕਰਵਾ।